ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸੋ ਕੌਨਫੀਡੈਂਸ ਤੇ ਪ੍ਰਾਊਡ, ਇਹਨਾਂ 'ਚ ਬਸ ਥੋੜਾ ਜਿਹਾ ਹੇਅਰ ਲਾਈਨ ਡਿਫਰੈਂਸ ਹੀ ਹੈ, ਬਸ ਵਾਲ ਜਿੰਨਾ ਹੀ ਫਰਕ ਹੈ। ਕੌਨਫੀਡੈਂਸ ਦੀ ਜ਼ਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ, ਹੰਕਾਰ। ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ। ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈਨਾ। ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ। ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ।